ਮੈਂ ਅਸ਼ੋਕ ਕੁਮਾਰ, ਪ੍ਰੈਜ਼ੀਡੈਂਟ ਭਾਖੜਾ ਬਿਆਸ ਇੰਪਲਾਈ ਯੂਨੀਅਨ। ਅੱਜ ਜਿਹੜੀ ਗੇਟ ਮੀਟਿੰਗ ਕੀਤੀ ਹੈ, ਉਹ ਜਿਹੜੀ ਆ DAV school ਨੂੰ ਲੈ ਕੇ ਜਿਹੜਾ ਹੈਗਾ ਨਿੱਜੀਕਰਨ ਕੀਤਾ ਜਾ ਰਿਹਾ, ਇੱਕ ਸਪੈਸ਼ਲ ਬੰਦੇ ਨੂੰ ਦਿੱਤਾ ਜਾ ਰਿਹਾ ਜੋ RSS ਦਾ ਬੰਦਾ ਹੈ, ਉਹਦੀ ਭਾਖੜਾ ਬਿਆਸ ਇੰਪਲਾਈ ਯੂਨੀਅਨ ਜਿਹੜੀ ਆ ਵਿਰੋਧ ਕਰਦੀ ਹੈ ਤੇ ਜਿਹੜਾ DAV school ਦਾ ਜਿਹੜਾ ਟੈਂਡਰ ਨਾ ਕੀਤਾ, ਉਹ ਮੰਗ ਕਰਦੀ ਹੈ ਚੀਫ ਇੰਜੀਨੀਅਰ ਅੱਗੇ ਵੀ, ਚੇਅਰਮੈਨ ਅੱਗੇ। ਅਗਰ ਕੱਲ ਨੂੰ ਕੋਈ ਸਥਿਤੀ ਤਲਵਾੜੇ ਵਿੱਚ ਖਰਾਬ ਹੁੰਦੀ ਹੈ, ਉਸ ਦੀ ਜ਼ਿੰਮੇਵਾਰੀ ਚੀਫ ਇੰਜੀਨੀਅਰ ਬਿਆਸ ਡੈਮ ਦੀ ਤੇ ਆਪਣਾ ਚੇਅਰਮੈਨ BBMB ਦੀ ਹੋਵੇਗੀ।
ਸਰ, ਜਿਹੜੀ ਫੈਸਲੇ ਲਏ ਗਏ ਤਿੰਨੋਂ ਡੈਮਾਂ ਦੇ ਕੰਮ ਠੱਪ ਕਰਨ ਨੂੰ ਲੈ ਕੇ, ਉਹ ਕੀ ਫੈਸਲਾ?
ਉਹ ਤਿੰਨਾਂ ਡੈਮਾਂ ਨੂੰ ਜਿਹੜੀ 7 ਤਰੀਕ ਨੂੰ, 11 ਨੂੰ, 12 ਨੂੰ ਮੀਟਿੰਗ ਹੋਈ ਆ ਆਪਣੀ ਗੰਗੂਵਾਲ ਦੇ ਵਿੱਚ। ਉਸ ਵਿੱਚ 18 ਸ਼ਾਖਾ ਜਿਹੜੀਆਂ BBMB ਦੀਆਂ ਵਿੱਚ ਗੰਗੂਵਾਲ, ਕੋਟਲਾ, ਜਲੰਧਰ, ਭਵਾਨੀ, ਦਾਦਰੀ, ਕੁਰੂਕਸ਼ੇਤਰ, ਨਰੇਲਾ, ਪੰਜਾਬੀ ਬਾਗ, ਤਲਵਾੜਾ, ਸਾਰੀਆਂ ਸ਼ਾਖਾਂ ਵਿੱਚ ਉਹਨਾਂ ਫੈਸਲਾ ਲਿਆ ਗਿਆ। ਜਿਹੜੀਆਂ ਸੱਤ ਮੰਗਾਂ ਸਾਡੀਆਂ, ਜਿਹੜੀ ਲੇਬਰ ਮਿਨਿਸਟਰੀ ਦਿੱਲੀ ਤੇ ਵਾਰ-ਵਾਰ ਸਾਡੀਆਂ ਤਿੰਨ ਮੀਟਿੰਗਾਂ ਦਿੱਲੀ ਹੋਈਆਂ ਤੇ ਚੇਅਰਮੈਨ BBMB ਨਾਲ ਵੀ ਮੀਟਿੰਗਾਂ ਹੋਈਆਂ, ਜਿਹੜੀਆਂ incentive, golden jubilee, cashless, daily ਵਾਲਿਆਂ ਨੂੰ ਰੈਗੂਲਰ ਕਰਨਾ, 7000 ਪੋਸਟਾਂ ਕਰਨਾ, ਉਹਦੇ ਬਾਰੇ 21 ਜਨਵਰੀ ਨੂੰ ਅਮਰਨ ਅਨਸ਼ਨ ਰੱਖਿਆ। ਸਭ ਤੋਂ ਪਹਿਲਾਂ ਜਿਹੜਾ ਅਸ਼ੋਕ ਕੁਮਾਰ, ਪ੍ਰੈਜ਼ੀਡੈਂਟ ਭਾਖੜਾ ਬਿਆਸ ਇੰਪਲਾਈ ਯੂਨੀਅਨ ਦੇ ਜਿਹੜਾ ਅਮਰਨ ਅਨਸ਼ਨ ਤੇ ਬੈਠੇਗਾ, ਉਸ ਦੀ ਜ਼ਿੰਮੇਵਾਰੀ ਚੀਫ ਇੰਜੀਨੀਅਰ ਬਿਆਸ ਡੈਮ ਤੇ ਚੇਅਰਮੈਨ BBMB ਦੀ ਹੋਵੇਗੀ।
ਨੂੰ ਜਿਹੜੀਆਂ ਮੰਗਾਂ ਤੁਸੀਂ ਰੱਖੀਆਂ?
ਸਰ, ਸਾਡੀ ਭਾਖੜਾ ਬਿਆਸ ਇੰਪਲਾਈ ਯੂਨੀਅਨ ਦਾ ਇੱਕ ਆਪਣਾ ਇਤਿਹਾਸ ਹੈ, ਜਿਹੜੀ BBMB ਦੇ 26 ਸਟੇਸ਼ਨਾਂ ਤੇ ਇੱਕ ਰਜਿਸਟ੍ਰੇਸ਼ਨ ਨੰਬਰ ਤੇ ਕੰਮ ਕਰਦੀ ਹੈ। 7 ਦਸੰਬਰ 2025 ਨੂੰ ਸਾਡੀ ਕੇਂਦਰ ਮਹਾਸਮਿਤੀ ਦੀ ਪ੍ਰਧਾਨ ਅਸ਼ੋਕ ਕੁਮਾਰ ਦੀ ਅਧਿਅਕਸ਼ਤਾ ਤੇ ਗੰਗੂਵਾਲ ਮੀਟਿੰਗ ਹੋਈ, ਜਿਹਦੇ ਵਿੱਚ ਕਲੀਅਰ ਕੱਟ, ਬੜੇ ਸ਼ਰਮ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ ਸਰ, ਕਿ 28/2/24 ਨੂੰ ਮੰਨੀਆਂ ਮੰਗਾਂ। ਈਵਨ ਮੈਂ ਚੇਅਰਮੈਨ ਸਾਹਿਬ ਨੂੰ, ਜਦੋਂ ਮੀਟਿੰਗ ਸ਼ੁਰੂ ਹੋਈ ਸੀ, ਚੇਅਰਮੈਨ ਸਾਹਿਬ ਨੂੰ ਇਹ ਮੇਰਾ ਮੈਸੇਜ ਵੀ ਹੈ ਕਿ ਸਰ, ਮੈਂ ਬੰਦਾ ਸੀਗਾ ਜਿਹਨੇ ਮੀਟਿੰਗ ਸ਼ੁਰੂ ਹੋਣ ਤੋਂ ਪਹਿਲੇ ਤੁਹਾਨੂੰ ਕਿਹਾ ਕਿ ਸਰ, ਆਹ ਜਿਹੜੀ ਡਿਮਾਂਡਾਂ ਹੁੰਦੀਆਂ ਬਾਰ-ਬਾਰ ਤੁਹਾਡੇ ਕੋਲ ਰਿਪੀਟ ਹੁੰਦੀ, ਇਹਨੂੰ ਟਾਈਮ ਬਾਉਂਡ ਕੀਤਾ ਜਾਵੇ। ਟਾਈਮ ਬਾਉਂਡ ਦਾ ਕੀ ਕਰਨਾ, ਉਲਟੇ ਜਿਹੜੀਆਂ ਮੰਨੀਆਂ ਸੀ ਉਹ ਵੀ ਲਾਗੂ ਨਹੀਂ ਕੀਤੀਆਂ। ਤਾਂ ਸੋ ਇਹਨਾਂ ਨੇ 21 ਤਰੀਕ, 21 ਜਨਵਰੀ ਤੋਂ ਆਮਰਨ ਅਨਸ਼ਨ ਦੀ ਕਾਲ ਦਿੱਤੀ ਹੈ। 21 ਤਰੀਕ ਨੂੰ BBMB ਦੇ 26 ਸਟੇਸ਼ਨਾਂ ਤੇ ਆਪਾਂ ਹੜਤਾਲ ਕਰਾਂਗੇ, ਸਟ੍ਰਾਈਕ ਕਰਾਂਗੇ। ਹੁਣ ਤਾਂ ਸਰ ਆਰ ਪਾਰ ਦੀ ਲੜਾਈ ਹੈ, ਕਿਉਂਕਿ ਸਾਡਾ ਆਪਣੇ ਵਜੂਦ ਦੀ ਗੱਲ ਆ ਗਈ ਹੈ, ਕਿਉਂਕਿ ਸਰਕਾਰ ਡਿਪਾਰਟਮੈਂਟ ਆਊਟਸੋਰਸ, ਨਿੱਜੀਕਰਨ। ਹੁਣ ਦੇਖੋ, ਇੱਥੇ ਸਾਡੇ ਚਾਰ ਸੈਕਟਰ STP ਹੁੰਦਾ ਸੀ, ਸੀਵਰੇਜ ਟ੍ਰੀਟਮੈਂਟ ਪਲਾਂਟ, ਜਿਹੜਾ BBMB ਉਹਨੂੰ 17 ਲੱਖ 'ਚ ਚਲਾਉਂਦੀ ਸੀ। 17 ਨਾ ਬਲਜੀਤ? 27 ਲੱਖ ਰੁਪਏ ਮੈਂ ਚਲਾਤੀ। ਉਹ ਆਊਟਸੋਰਸ ਕਰਕੇ 42 ਲੱਖ, ਮਤਲਬ 58% ਜ਼ਿਆਦਾ ਖਰਚੇ ਤੇ ਉਹਨੂੰ ਡਿਪਾਰਟਮੈਂਟ ਨੇ ਵੇਚਤਾ। ਮੈਂ ਕਹਿੰਦਾ ਇਹ ਡਿਪਾਰਟਮੈਂਟ ਨੂੰ ਪ੍ਰੋਫਿਟ ਕਰ ਰਹੇ। ਸਾਡੇ ਊਰਜਾ ਮੰਤਰੀ ਨੂੰ ਮੈਸੇਜ ਹੈ ਕਿ ਸਰ ਆਓ, ਤੁਸੀਂ ਪਰਸਨਲ ਇੰਟਰਫੇਅਰ ਕਰੋ। ਇੱਥੇ ਸਿਰਫ ਆਪਣੇ ਕੁਝ ਬੰਦੇ ਨੂੰ ਫਾਇਦਾ ਦੇਣ ਵਾਸਤੇ ਇਸ ਡਿਪਾਰਟਮੈਂਟ ਨੂੰ ਵੇਚਿਆ ਜਾ ਰਿਹਾ।
ਹਾਂਜੀ, ਕੀ?
ਸਰ, ਸਾਨੂੰ ਨਾ 30 30, 32 32 ਸਾਲ ਹੋ ਗਏ ਡੈਮ ਤੇ ਲੱਗਿਆਂ ਨੂੰ ਜੀ। ਸਾਡੇ ਬੱਚੇ ਇਸ ਵੇਲੇ ਨਾ ਜੀ ਹਾਇਰ ਕਲਾਸਾਂ ਵਿੱਚ ਪੜ੍ਹ ਰਹੇ ਹੈ, ਜਿਹਦੇ ਵਿੱਚ ਸਾਨੂੰ ਇੰਨੀ ਤੰਗੀ ਆ ਰਹੀ ਹੈ ਨਾ ਜੀ ਕਿ ਸਾਡਾ ਇਹਨਾਂ ਨੇ 30 ਸਾਲ ਦਾ ਜਿਹੜਾ ਸਾਡੀ ਮਿਹਨਤ ਹੈ ਨਾ, ਇਹਨਾਂ ਨੇ ਬਿਲਕੁਲ ਜ਼ੀਰੋ ਕਰਤੀ। ਔਰ ਨੰਗਲ ਡੈਮ ਤੁਸੀਂ ਦੇਖੋ ਜੀ, ਨੰਗਲ ਡੈਮ ਤੇ ਡੇਲੀ ਵੇਜ ਵਾਲੇ ਜਿੰਨੇ ਵੀ ਸਾਥੀ ਹੈਗੇ ਨਾ ਸਰ, ਉਹਨਾਂ ਨੂੰ 2-3 ਦਿਨ ਦੀ ਬ੍ਰੇਕ ਪਾਉਂਦੇ, ਮੁੜ ਕੇ ਉਹਨਾਂ ਨੂੰ ਫਿਰ ਕੰਮ ਤੇ ਰੱਖ ਲੈਂਦੇ। ਲੇਕਿਨ ਸਾਨੂੰ ਇਹ 6 ਮਹੀਨੇ ਹੋ ਗਏ, ਅੱਜ 6 ਮਹੀਨਿਆਂ ਤੇ ਅਸੀਂ ਘਰ ਬੈਠੇ ਹਾਂ। ਹੁਣ ਤੁਸੀਂ ਇਹ ਦੱਸੋ ਕਿ ਅਸੀਂ ਆਪਣੇ ਪਰਿਵਾਰ ਨੂੰ ਕਿਆ ਖਿਲਾਉਣਾ ਹੈ? ਤੇ ਸਰ, ਅਸੀਂ ਬਹੁਤ ਪਰੇਸ਼ਾਨ ਹੋ ਗਏ ਹਾਂ। ਅਸੀਂ ਆਪਣੀ ਜ਼ਿੰਦਗੀ ਦਾ ਅਹਿਮ ਜਿਹੜਾ ਟਾਈਮ ਹੈ ਨਾ ਜੀ, ਜ਼ਿੰਦਗੀ ਆਪਣੀ ਸਾਰੀ ਕੁਰਬਾਨ ਕਰਤੀ ਹੈ ਇੱਥੇ ਇਸ ਪ੍ਰੋਜੈਕਟ ਲਈ। ਤੇ ਮਤਲਬ ਕਿ ਇੰਨੀ ਅਸੀਂ ਮਿਹਨਤ ਨਾਲ ਕੰਮ ਕਰਦੇ ਹਾਂ ਸਰ, ਜੋ ਵੀ ਟਨਲਾਂ ਦਾ ਕੰਮ ਹੁੰਦਾ, ਇੰਨਾ ਖਤਰਨਾਕ ਕੰਮ ਹੁੰਦਾ ਸੀ, ਉਸ ਕੰਮ ਤੇ ਸਾਰੇ ਅੱਗੇ ਵੱਧ ਚੜ੍ਹ ਕੇ ਭਾਗ ਲੈਂਦੇ ਹਾਂ। ਲੇਕਿਨ ਜਦੋਂ ਹੁਣ ਕੰਮ ਥੋੜ੍ਹਾ ਉਹ ਹੋ ਗਿਆ ਤੇ ਇਹਦੀ ਵਜ੍ਹਾ ਨਾਲ ਸਾਨੂੰ ਇਹਨਾਂ ਬਾਹਰ ਹਟਾਤਾ, ਸਾਨੂੰ ਡਿਊਟੀਓਂ ਕੱਢਤਾ। ਤਾਂ ਸਰ, ਸਾਡੀ ਇਹੀ ਮੰਗ ਹੈ ਕਿ ਸਾਨੂੰ ਜਲਦੀ ਕੰਮ ਤੇ ਲਿੱਤਾ ਜਾਵੇ, ਨਹੀਂ ਤਾਂ ਅਸੀਂ ਆਪਣੇ ਪ੍ਰਧਾਨ ਅਸ਼ੋਕ ਜੀ ਹੋਰਾਂ ਨਾਲ, ਸਾਡਾ ਇਹਨਾਂ ਨਾਲ ਸਮਰਥਨ ਹੈਗਾ ਤੇ ਅਸੀਂ ਪੂਰਾ ਪੁਰਜ਼ੋਰ ਨਾਲ ਅਸੀਂ ਇਹਦਾ ਸਮਰਥਨ ਕਰਾਂਗੇ ਤੇ ਵਿਰੋਧ ਕਰਾਂਗੇ ਜੇ ਸਾਨੂੰ ਕੰਮ ਤੇ ਨਹੀਂ ਰੱਖਿਆ। ਤੇ ਸਾਨੂੰ ਕਿਸੇ ਵੀ ਮੁੱਦੇ ਤੇ ਆਉਣਾ ਪਿਆ ਸਰ, ਅਸੀਂ ਇੱਥੇ ਕੁਰਬਾਨੀਆਂ ਦੇਵਾਂਗੇ, ਅਸੀਂ ਚੱਕਾ ਜਾਮ ਕਰਾਂਗੇ, ਅਸੀਂ ਬਿਲਕੁਲ ਨਹੀਂ ਚੱਲਾਂਗੇ, ਸਾਨੂੰ ਡਿਊਟੀ ਤੇ ਲਿੱਤਾ ਜਾਵੇ। ਬਸ ਸਾਡੀ ਇਹੀ ਮੰਗ ਹੈ, ਬਾਰ-ਬਾਰ ਇਹੀ ਮੰਗ ਹੈ ਜੀ।